ਹਾਂਜੀ ਸਰ, ਅੱਜ ਦੀ ਪ੍ਰੈਸ ਕਾਨਫਰੰਸ ਕਰ ਰਹੇ ਹੋ, ਅਹ ਕਿਹਨੂੰ ਗ੍ਰਿਫਤਾਰ ਕੀਤਾ ਹੈ ਕਿ ਕੀ ਕੁਝ ਬਰਾਮਦ ਹੋਇਆ ਜੀ?
ਹਾਂਜੀ, ਪੰਜਾਬ ਸਰਕਾਰ ਵੱਲੋਂ ਜਿਹੜਾ ਵਾ ਯੁੱਧ ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਤਹਿਤ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਭੁਪਿੰਦਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਥਾਣਾ ਗੁਰੂ ਹਰਸਹਾਏ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਜਿਹੜੀ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਈ ਗਈ ਆ ਮਿਲੀ ਆ, ਜਦੋਂ ਕੱਲ ਸ਼ਾਮ ਨੂੰ ਜਿਹੜਾ ਵਾ ਇੱਕ ਇਨਫੋਰਮੇਸ਼ਨ ਮਿਲੀ ਕਿ ਹਰਪ੍ਰੀਤ ਸਿੰਘ ਪੁੱਤਰ ਰਾਜੂ ਸਿੰਘ ਵਾਸੀ ਰੱਤੇਵਾਲ ਜਿਹੜਾ ਵਾ ਇਹ ਜਿਹੜਾ ਵਾ ਭੁੱਕੀ ਤੇ ਡੋਡੇ ਜਿਹੜਾ ਵਾ ਇਹ ਇਲਾਕੇ ਵਿੱਚ ਆਪਣੀ ਆਲਟੋ ਕਾਰ ਦੇ ਉੱਤੇ ਚੜ੍ਹ ਕੇ ਥਾਂ ਥਾਂ ਦੇ ਉੱਤੇ ਵੇਚਦਾ ਫਿਰਦਾ ਵਾ ਤੇ ਜੇਕਰ ਨਾਕਾਬੰਦੀ ਕੀਤੀ ਜਾਵੇ ਤੇ ਕਾਬੂ ਆ ਸਕਦਾ ਵਾ। ਜੋ ਜਦ ਪੁਲਿਸ ਪਾਰਟੀ ਜਿਹੜੀ ਆ ਪੁਲ ਸੇਮ ਨਾਲਾ ਸੋਨਗੜ੍ਹ ਰੱਤੇਵਾਲ ਉੱਥੇ ਪਹੁੰਚੀ ਤਾਂ ਇੱਕ ਆਲਟੋ ਕਾਰ ਜਿਹੜੀ ਆ ਉਹ ਆਈ, ਜਿਹਨੂੰ ਰੋਕ ਕੇ ਚੈੱਕ ਕੀਤਾ ਗਿਆ, ਜਿਹਦੇ ਵਿੱਚੋਂ ਹਰਪ੍ਰੀਤ ਸਿੰਘ ਪੁੱਤਰ ਰਾਜੂ ਸਿੰਘ ਰੱਤੇਵਾਲਾ, ਜਿਹਨੇ ਆਪਣਾ ਨਾਂ ਪਤਾ ਦੱਸਿਆ, ਪੁਲਿਸ ਦੇ ਪੁੱਛਣ ਦੇ ਉੱਤੇ ਇਹਨੇ ਦੱਸਿਆ। ਜਦੋਂ ਇਹ ਮਤਲਬ ਗੱਡੀ ਦੀ ਤਲਾਸ਼ ਗੱਡੀ ਦੀ ਤਲਾਸ਼ੀ ਕੀਤੀ ਗਈ ਤਾਂ ਉਹਦੇ ਵਿੱਚੋਂ ਜਿਹੜਾ ਵਾ ਡੋਡੇ ਚੂਰਾ ਪੋਸਤ ਜਿਹੜਾ ਵੱਡਾ ਬੈਗ ਉਹਦਾ ਵਾ ਜਿਹੜਾ ਮਿਲਿਆ ਵਾ, ਜਿਹਦੀ ਜਿਹੜੀ ਆ ਉਹ ਜਿਹੜੀ ਮਿਣਤੀ ਕੀਤੀ ਗਈ ਆ, ਤੋਲਿਆ ਗਿਆ ਇਹਨੂੰ, ਜਿਹੜਾ ਸਾਢੇ ਤੇਰਾਂ ਕਿਲੋ ਡੋਡੇ ਚੂਰਾ ਪੋਸਤ ਬਰਾਮਦ ਹੋਏ ਆ, ਜਿਹੜਾ ਕਾਇਦੇ ਅਨੁਸਾਰ ਇਹਦੇ ਖਿਲਾਫ ਜਿਹੜੀ ਆ ਮੁਕੱਦਮਾ ਨੰਬਰ ਤਿੰਨ ਸੌ ਉੱਨੀ ਬਟਾ ਪੱਚੀ ਐਨਡੀਪੀਐਸ ਐਕਟ ਦੇ ਵਿੱਚ ਥਾਣਾ ਗੁਰੂ ਹਰਸਹਾਏ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਵਾ ਤੇ ਇਹਦੀ ਇਹਦੀ ਹੋਰ ਇਹਦੀ ਪੁੱਛਗਿੱਛ ਡੂੰਘਾਈ ਨਾਲ ਕੀਤੀ ਜਾ ਰਹੀ ਆ ਵੀ ਇਹ ਸਮਾਨ ਜਿਹੜਾ ਭੁੱਕੀ ਆ ਕਿੱਥੋਂ ਲੈ ਕੇ ਆਇਆ ਤੇ ਇਹਨੇ ਕਿਹਨੂੰ ਵੇਚਣਾ ਸੀਗਾ। ਇਹਦਾ ਅਸੀਂ ਡੂੰਘਾਈ ਨਾਲ ਹੋਰ ਅੱਜ ਜਿਹੜਾ ਵਾ ਇਹਨੂੰ ਜੱਜ ਸਾਹਿਬ ਕੋਲ ਕਾਇਦੇ ਅਨੁਸਾਰ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਲੈ ਕੇ ਤੇ ਡੂੰਘਾਈ ਨਾਲ ਇਹਨੂੰ ਪੁੱਛਗਿੱਛ ਕਰਕੇ ਜਿਹੜੇ ਹੋਰ ਵੀ ਸੁਰਾਗ ਮਿਲੇ ਤੇ ਉਹਦੇ ਮੁਤਾਬਕ ਅੱਗੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸਰ, ਕੋਈ ਪਹਿਲਾਂ ਵੀ ਮਾਮਲੇ ਦਰਜ ਹੈਗੇ?
ਹਾਂਜੀ, ਇਹਦੇ ਖਿਲਾਫ ਪਹਿਲਾਂ ਇੱਕ ਮੁਕੱਦਮਾ ਇੱਕ ਸੌ ਸਤਾਸੀ ਬਟਾ ਸਤਾਰਾਂ ਜਿਹੜਾ ਵਾ ਉਹ ਲੜਾਈ ਝਗੜੇ ਚਾਰ ਸੌ ਬਵੰਜਾ ਦਾ ਦਰਜ ਆ ਤੇ ਜਿਹ 'ਚ ਵੀ ਜੇਲ੍ਹ ਕੱਟ ਗਿਆ।
ਇਹ ਇਕੱਲਾ ਹੀ ਸੀਗਾ ਜੀ ਕੱਲ?
ਹਾਂਜੀ, ਇਹ ਅਲਟੋ ਕਾਰ ਦੇ ਵਿੱਚ ਇਕੱਲਾ ਹੀ ਸੀਗਾ।
ਪਹਿਲਾਂ ਵੀ
ਹਾਂਜੀ, ਅਲਟੋ ਕਾਰ ਵੀ ਸਰ ਬਰਾਮਦ ਕਰ ਲਈ ਆ। ਹਾਂਜੀ,
ਪਹਿਲਾਂ ਵੀ ਵੇਚ ਰਿਹਾ ਨਸ਼ੇ, ਕੀ ਇਤਲਾਹ ਸੀ ਜੀ?
ਹਾਂਜੀ, ਇਤਲਾਹ ਤੇ ਇਹ ਸੀਗਾ, ਹਾਂਜੀ, ਇਹ ਪਹਿਲਾਂ ਵੀ ਕਾਫੀ ਦਿਨਾਂ ਤੋਂ ਇਹ ਸਰਗਰਮ ਸੀਗਾ ਪਰ ਪੁਲਿਸ ਦੇ ਕਾਬੂ ਨਹੀਂ ਆ ਰਿਹਾ ਸੀਗਾ ਤੇ ਕੱਲ ਜਿਹੜਾ ਵਾ ਸਾਨੂੰ ਜਿਹੜਾ ਇਹ ਪੁਲਿਸ ਦੇ ਜਿਹੜਾ ਵਾ ਅੜਿੱਕੇ ਚੜ ਗਿਆ ਤੇ ਨਾਲ ਹੀ ਇਹਦੇ ਕੋਲ ਜਿਹੜੇ ਡੋਡੇ ਸਾਢੇ ਤੇਰਾਂ ਕਿਲੋ ਮਿਲੇ ਆ, ਜਿਹਦਾ ਤੁਰੰਤ ਇਹਦੇ ਖਿਲਾਫ ਜਿਹੜੀ ਆ ਕਾਇਦੇ ਅਨੁਸਾਰ ਜਿਹੜੀ ਆ ਮੁਕੱਦਮਾ ਦਰਜ ਕਰਕੇ ਅੱਜ ਇਹਨੂੰ ਜਿਹੜਾ ਵਾ ਕਾਨੂੰਨ ਦੇ ਅਨੁਸਾਰ ਜਿਹੜਾ ਵਾ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕੀਤਾ ਜਾ ਰਿਹਾ ਵਾ।
ਅੱਜ ਦੀ ਇਸ ਪੀਸੀ ਦੇ ਜ਼ਰੀਏ ਕੀ ਜਿਹੜਾ ਅਪੀਲ ਹੈਗੀ ਜਾਂ ਚੇਤਾਵਨੀ ਹੈਗੀ ਹੈ ਜਿਹੜੇ ਲੋਕ ਨਸ਼ੇ ਦਾ ਸੇਵਨ ਕਰਦੇ ਆ ਜਾਂ ਨਸ਼ਾ ਵੇਚਦੇ ਹੈਗੇ, ਚਾਹੇ ਉਹ ਚਿੱਟਾ ਹੈ, ਗੋਲੀਆਂ ਹੈ, ਚਾਹੇ ਚੂਰਾ ਪੋਸਤ ਹੈ, ਅਫੀਮ ਹੈ?
ਹਾਂਜੀ, ਅਸੀਂ ਜਿਹੜੇ ਜਿਹੜਾ ਵੀ ਕੋਈ ਨਸ਼ੇ ਦਾ ਕਾਰੋਬਾਰ ਕਰਦਾ ਵਾ ਉਹਨੂੰ ਅਸੀਂ ਸਖਤ ਚੇਤਾਵਨੀ ਦੇਣਾ ਚਾਹੁੰਦੇ ਆ ਵੀ ਅਸੀਂ ਕਿਸੇ ਹਾਲਤ ਦੇ ਵਿੱਚ, ਕਿਸੇ ਕੀਮਤ ਦੇ ਵਿੱਚ ਜਿਹੜਾ ਵੀ ਨਸ਼ਾ ਵੇਚਦਾ ਵਾ ਉਹਨੂੰ ਬਖਸ਼ਿਆ ਨਹੀਂ ਜਾਏਗਾ। ਉਹਦੇ ਖਿਲਾਫ ਕਾਨੂੰਨ ਦੇ ਅਨੁਸਾਰ ਜਿਹੜਾ ਵੀ ਉਹ ਨਸ਼ੇ ਨਾਲ ਕਾਬੂ ਆ ਗਿਆ ਤੇ ਉਹਦੇ ਖਿਲਾਫ ਤੁਰੰਤ ਜਿਹੜਾ ਵਾ ਮੁਕੱਦਮਾ ਦਰਜ ਕੀਤਾ ਜਾਏਗਾ ਤੇ ਵੱਧ ਤੋਂ ਵੱਧ ਉਹਦੇ ਖਿਲਾਫ ਜਿਹੜਾ ਵਾ ਗਵਾਹੀਆਂ ਪੇਸ਼ ਕਰਕੇ ਉਹਦੇ ਬੈਕਵਰਡ ਫਾਰਵਰਡ ਲਿੰਕ ਭੱਜ ਕੇ ਉਹਨਾਂ ਲੋਕਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ।
ਤੇ ਪਤਾ ਲੱਗਿਆ ਪਿੱਛੇ ਕਿਹਦੇ ਨਾਲ ਤਾਰਾਂ ਜੁੜੀਆਂ, ਕਿੱਥੋਂ ਸਪਲਾਈ
ਹਾਂਜੀ, ਉਹ ਸਾਡੀ ਇੱਕ ਤਫਤੀਸ਼ ਦਾ ਹਿੱਸਾ ਵਾ, ਉਹ ਅੱਜ ਅਸੀਂ ਰਿਮਾਂਡ ਲੈ ਕੇ ਜਿਹੜਾ ਉਹਦਾ ਪਤਾ ਲਾਵਾਂਗੇ। ਹਾਂਜੀ।
ਅਹ ਜਨਾਬ, ਕੀ ਕਹਿਣਾ ਚਾਹੁੰਦੇ ਹੋ? ਕਾਫੀ ਜਿਹੜੇ ਨੌਜਵਾਨ ਇਸ ਦਲਦਲ ਵਿੱਚ ਫਸੇ ਆ, ਅਹ ਪੁਲਿਸ ਉਹਨਾਂ ਨੂੰ ਹਸਪਤਾਲਾਂ 'ਚ ਵੀ ਦਾਖਲ ਕਰਾ ਰਹੀ ਹੈ। ਜੇਕਰ ਇਦਾਂ ਦੇ ਕੋਈ ਬੱਚੇ ਹੈਗੇ ਆ ਤਾਂ?
ਹਾਂਜੀ, ਅਸੀਂ ਉਹਨਾਂ ਨੂੰ ਓਥ ਸੈਂਟਰਾਂ ਦੇ ਵਿੱਚ, ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ, ਸਿਵਲ ਹਸਪੀਟਲ ਦੇ ਵਿੱਚ ਜਿਹੜਾ ਫ੍ਰੀ ਆਫ ਕਾਸਟ ਦੇ ਨਾਲ ਅਸੀਂ ਕਰ ਰਹੇ ਹਾਂ। ਅਸੀਂ ਪਿੰਡ-ਪਿੰਡ ਜਿਹੜਾ ਵਾ ਯੁੱਧ ਨਸ਼ਿਆਂ ਵਿਰੁੱਧ ਤਹਿਤ ਸੈਮੀਨਾਰ ਵੀ ਲਾ ਰਹੇ ਹਾਂ ਤੇ ਲੋਕਾਂ ਨੂੰ ਅਵੇਅਰਨੈਸ ਕਰ ਰਹੇ ਹਾਂ, ਲੋਕਾਂ ਦੇ ਪੇਰੈਂਟਸ ਨੂੰ, ਮੋਤਬਰਾਂ ਨੂੰ, ਵੀ ਜਿਹੜਾ ਵੀ ਕੋਈ ਪਿੰਡ ਦੇ ਵਿੱਚ ਨਸ਼ਾ ਜਿਹੜਾ ਇਹ ਲੱਤ ਦੇ ਵਿੱਚ ਲੱਗ ਗਿਆ ਵਾ, ਨਸ਼ਾ ਪੀਣ ਲੱਗ ਪਿਆ ਵਾ, ਤੇ ਉਹਨੂੰ ਅਸੀਂ ਸਾਡੇ ਕੋਲ ਲੈ ਕੇ ਆਓ। ਅਸੀਂ ਉਹਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਾਂਗੇ, ਉਹਨੂੰ ਪਿਆਰ ਨਾਲ ਹਸਪੀਟਲ ਦੇ ਵਿੱਚ ਫ੍ਰੀ ਆਫ ਕਾਸਟ ਉਹਦਾ ਇਲਾਜ ਕਰਾਵਾਂਗੇ।
ਸਰ, ਜਿਹੜੇ ਯੁੱਧ ਨਸ਼ਾ ਵਿਰੁੱਧ ਜਿਹੜੇ ਸੈਮੀਨਾਰ ਲਾ ਰਹੇ ਆਪਾਂ, ਉਹਨਾਂ ਨੂੰ ਕੋਈ ਲੋਕ ਜਾਗਰੂਕ ਹੋਏ ਉਹਨਾਂ ਤੋਂ?
ਹਾਂਜੀ, ਬਹੁਤ ਜ਼ਿਆਦਾ ਉਹਦਾ ਬੜਾ ਫਾਇਦਾ ਮਿਲਿਆ ਵਾ। ਪੰਜਾਬ ਸਰਕਾਰ ਵੱਲੋਂ ਵੀ ਜਿਹੜਾ ਵਾ ਇਹਦੇ ਸਬੰਧ ਦੇ ਵਿੱਚ ਵੱਖ-ਵੱਖ ਸੈਮੀਨਾਰ ਤੇ ਪੰਜਾਬ ਪੁਲਿਸ ਵੱਲੋਂ ਵੀ ਲਾਏ ਜਾ ਰਹੇ ਆ। ਅਸੀਂ ਹਰ ਪਿੰਡ-ਪਿੰਡ ਜਾ ਕੇ, ਵੱਡੇ ਕਸਬਿਆਂ ਵਿੱਚ ਜਾ ਕੇ ਜਿਹੜਾ ਵਾ ਲੋਕਾਂ ਨੂੰ ਜਾਗਰੂਕ ਕਰ ਰਹੇ ਆ ਕਿ ਨਸ਼ੇ ਦੀਆਂ ਜਿਹੜੀਆਂ ਮਾੜੀਆਂ ਜਿਹੜੀਆਂ ਇਹਦੀਆਂ ਹੈਗੀਆਂ ਕੁਰੀਤੀਆਂ, ਉਹਦੇ ਬਾਰੇ ਜਾਣੂ ਕਰਾ ਰਹੇ ਆ ਵੀ ਇਹਦੇ ਨਾਲ ਜਿਹੜਾ ਵਾ ਨੁਕਸਾਨ ਹੀ ਨੁਕਸਾਨ ਆ, ਫਾਇਦਾ ਕੋਈ ਨਹੀਂਗਾ। ਤੇ ਨਵੀਂ ਜਿਹੜੀ ਯੰਗ ਜਨਰੇਸ਼ਨ ਆ, ਉਹਨਾਂ ਨੂੰ ਸਮਝਾ ਰਹੇ ਆ ਵੀ ਇਹ ਕੰਮ ਦੇ ਵਿੱਚ ਨਾ ਲੱਗੋ। ਜਿਹੜੇ ਲੱਗ ਚੁੱਕੇ ਆ, ਅਸੀਂ ਉਹਨਾਂ ਦਾ ਵੀ ਇਲਾਜ ਕਰਾ ਰਹੇ ਆ।
ਅਹ ਰਿਮਾਂਡ ਤੇ ਲਿਆ ਜਾਊਗਾ, ਅਦਾਲਤ ਪੇਸ਼ ਕੀਤਾ ਜਾਊਗਾ?
ਹਾਂਜੀ, ਇਹਨੂੰ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਲਿਆ ਜਾਏਗਾ ਤੇ ਫਿਰ ਇਹਦੇ ਕੋਲ ਡੂੰਘਾਈ ਨਾਲ ਜਿਹੜੇ ਕਾਇਦੇ ਅਨੁਸਾਰ ਪੁੱਛਗਿੱਛ ਕੀਤੀ ਜਾਏਗੀ।